3 ਜੂਨ ਦੀ ਰਾਤ ਤੋਂ ਬਾਅਦ 4 ਜੂਨ ਦਾ ਦਿਨ ਚੜ੍ਹਦਾ ਹੈ। ਸਵੇਰੇ 4 ਵਜੇ ਆਸਾ ਦੀ ਵਾਰ ਦੇ ਵੇਲੇ ਅੰਧਾਧੁੰਦ ਫਾਇਰਿੰਗ ਕੀਤੀ ਜਾਂਦੀ ਹੈ। ਉਸ ਮੁਤਾਬਿਕ ਸੜਕਾਂ ਦੇ ਉੱਤੇ ਵੀ ਫੌਜ ਲਗਾ ਦਿੱਤੀ ਗਈ ਸੀ। ਇਸ ਦੌਰਾਨ ਕੁਝ ਇਹ ਖਾਸ ਫੌਜਾਂ ਲਗਾਈਆਂ ਗਈਆਂ ਸਨ: 12 Bihar Regiment, Infantry Battalion, Company Para Commandos, SSF, Special Para Force, ਜੋ ਫੋਰਸ ਲੁਕਵੀਂ ਲੜਾਈ ਲਈ ਚੁਣੀ ਜਾਂਦੀ ਹੈ, ਜੋ ਕਿ ਕਦੇ ਸਿੱਧਾ ਵਾਰ ਨਹੀਂ ਕਰਦੀ। 15 ਕੁਮਾਊਂ ਬਟਾਲੀਅਨ ਵੀ ਲਗਾਈ ਗਈ ਸੀ ਕਿ ਜੋ ਲੋੜ ਪੈਣ ਤੇ ਕੰਮ ਆ ਸਕੇ। ਫੌਜ ਲਈ ਸਭ ਤੋਂ ਵੱਡਾ ਟਾਰਗੇਟ ਸਿੰਘਾਂ ਦੇ ਉੱਚੇ ਮੋਰਚੇ ਸਨ, ਜਿਨ੍ਹਾਂ ਵਿੱਚੋਂ ਰਾਮਗੜ੍ਹੀਆ ਬੁੰਗਾ ਅਤੇ ਟੈਂਕੀ ਵਾਲਾ ਮੋਰਚਾ ਸੀ। ਸਵੇਰੇ ਫੌਜ ਤੋਪ ਦੇ ਨਾਲ ਜਨਰਲ ਬਰਾੜ ਦੇ ਕਹਿਣ ਤੇ ਸਭ ਤੋਂ ਪਹਿਲਾਂ ਧਮਾਕਾ ਕਰਦੀ ਹੈ। ਸਵੇਰੇ 12 ਕੁ ਵਜੇ ਦੇ ਲਾਗੇ ਟੈਂਕੀ ਵਾਲੇ ਮੋਰਚੇ ਦੇ ਉੱਤੇ ਗੋਲਾ ਦਾਗਦੀ ਹੈ, ਜਿਸ ਦੇ ਨਾਲ ਟੈਂਕੀ ਦੇ ਉੱਤੇ ਦਰਾਰ ਆ ਜਾਂਦੀ ਹੈ, ਜਿਸ ਨਾਲ ਸਾਰਾ ਪਾਣੀ ਰੁੜ੍ਹ ਜਾਂਦਾ ਹੈ। ਅਤੇ ਇਹ ਕੁਝ ਸ਼ਹਿਰ ਦੇ ਲੋਕਾਂ ਨੇ ਆਪ ਵੀ ਦੇਖਿਆ ਸੀ, ਜਿਸ ਦੇ ਨਾਲ ਪਾਣੀ ਦੀ ਸਪਲਾਈ ਠੱਪ ਹੋ ਜਾਂਦੀ ਆ ਤੇ ਨਾਲ ਦੀ ਨਾਲ ਬਿਜਲੀ ਦੀ ਸਪਲਾਈ ਤਾਂ ਫੌਜ ਨੇ ਪਹਿਲਾਂ ਹੀ ਬੰਦ ਕਰ ਰੱਖੀ ਸੀ। ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਉਸ ਸਮੇਂ ਸਿੰਘਾਂ ਦਾ ਕੀ ਹਾਲ ਹੋਏਗਾ ਅਤੇ ਬਿਨਾਂ ਪਾਣੀ, ਬਿਨਾਂ ਬਿਜਲੀ, ਬਿਨਾਂ ਕੋਈ ਮੈਡੀਕਲ ਸਹੂਲਤ ਦੇ ਉਹ ਉੱਥੇ ਲੜ ਰਹੇ ਸਨ। ਤੇ ਅੱਜ ਹੀ ਦੇ ਦਿਨ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਗੋਲੇ ਦਾਗੇ ਜਾਂਦੇ ਹਨ, ਜਿਸ ਦੌਰਾਨ ਅਕਾਲ ਤਖਤ ਦੇ ਛੱਤ ਦੇ ਉੱਤੇ 20 ਤੋਂ 25 ਸਿੰਘ ਮੌਜੂਦ ਸਨ, ਪਰ ਇਹਨਾਂ ਗੋਲਾਬਾਰੀ ਦੇ ਨਾਲ ਕਿਸੇ ਦੇ ਸਿੰਘ ਦੀ ਸ਼ਹਾਦਤ ਨਹੀਂ ਹੁੰਦੀ। ਤੇ ਇਸ ਦੌਰਾਨ ਸਿਰਫ ਮੋਰਚਿਆਂ ਦੇ ਉੱਤੇ ਲੜਨ ਵਾਲੇ ਸਿੰਘਾਂ ਨੂੰ ਹੀ ਰਹਿਣ ਨੂੰ ਕਿਹਾ, ਬਾਕੀਆਂ ਨੂੰ ਨੀਚੇ ਆਉਣ ਲਈ ਕਹਿ ਦਿੱਤਾ ਸੀ ਅਤੇ ਸੰਤ ਜੀ ਆਪਣੇ ਸਾਰੇ ਸਿੰਘਾਂ ਨਾਲ ਸੰਪਰਕ ਦੇ ਵਿੱਚ ਸਨ।